ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ malerkotla ਵਿਖੇ ਕਾਲਜਾਂ ਅਤੇ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਹੈ। ਲੋਕਾਂ 'ਚ ਮੈਸੇਜ ਜਾਣਾ ਹੈ ਕਿ ਸਾਡੀ ਨੌਜਵਾਨ ਨਸਲ ਨੇ ਤਹੱਈਆ ਕੀਤਾ ਹੈ ਕਿ ਉਹ ਨਾ ਆਪ ਨਸ਼ਾ ਕਰਨਗੇ ਔਰ ਨਾ ਹੀ ਉਹ ਸਮਾਜ ਦੇ ਆਪਣੇ ਸਾਥੀਆਂ ਨੂੰ ਨਸ਼ਾ ਕਰਨ ਦੇਣਗੇ।
ਕਈ ਭੁਲੇਖੇ ਹੁੰਦੇ ਆ ਲੋਕਾਂ ਨੂੰ ਵੀ ਨਸ਼ੇ ਜਿਹੜੇ ਹੈਗੇ ਆ ਵੀ ਅਸੀਂ ਨਸ਼ਾ ਸ਼ੁਰੂ ਕਰ ਲਾਂਗੇ, ਜਦੋਂ ਮਰਜ਼ੀ ਛੱਡ ਦਈਏ, ਤੇ ਐਡੀ ਵੀ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਉਹਦੇ ਅਗੇਂਸਟ ਜਿਹੜੀ ਹੈਗੀ ਆ ਆਪਾਂ ਰੈਲੀ ਕੱਢ ਰਹੇ ਆ ਅਵੇਅਰਨੈਸ ਕ੍ਰੀਏਟ ਕਰਨ ਨੂੰ, ਤਾਂ ਕਿ ਲੋਕੀ ਇਹਦੇ ਤੋਂ ਦੂਰ ਜਾਣ।
ਨਸ਼ਾ ਵਿਰੋਧੀ ਜਿਹੜੀ ਰੈਲੀ ਹੈ, ਇਹ ਬਹੁਤ ਹੀ ਜ਼ਿਆਦਾ ਕਾਰਗਰ ਔਰ ਬਹੁਤ ਜ਼ਿਆਦਾ ਮੁਫੀਦ ਔਰ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਵੇਗੀ। ਅੱਜ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ malerkotla ਵਿਖੇ ਕਾਲਜਾਂ ਅਤੇ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਹੈ। ਲੋਕਾਂ 'ਚ ਮੈਸੇਜ ਜਾਣਾ ਹੈ ਕਿ ਸਾਡੀ ਨੌਜਵਾਨ ਨਸਲ ਨੇ ਤਹੱਈਆ ਕੀਤਾ ਹੈ ਕਿ ਉਹ ਨਾ ਆਪ ਨਸ਼ਾ ਕਰਨਗੇ ਔਰ ਨਾ ਹੀ ਉਹ ਸਮਾਜ ਦੇ ਆਪਣੇ ਸਾਥੀਆਂ ਨੂੰ ਨਸ਼ਾ ਕਰਨ ਦੇਣਗੇ। ਮੈਂ ਸਮਝਦਾ ਕਿ ਜਿੱਥੇ ਅਸੀਂ ਹੁਣ ਸਹੁੰ ਚੁੱਕ ਕੇ ਇੱਥੋਂ ਚੱਲੇ ਹਾਂ, ਜਿਹਦੇ ਵਿੱਚ ਅਸੀਂ ਇਹ ਪ੍ਰਣ ਕੀਤਾ ਕਿ ਅਸੀਂ ਆਪਣੇ ਆਲੇ ਦੁਆਲੇ ਵੀ ਕਿਸੇ ਨੂੰ ਨਸ਼ਾ ਕਰਨ ਨਹੀਂ ਦਿਆਂਗੇ, ਉਹਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਨਸ਼ਾ ਜਿਹੜਾ ਹੈ ਉਹ ਸਮਾਜ ਦੇ ਲਈ ਇੱਕ ਲਾਹਨਤ ਹੈ। ਸਾਨੂੰ ਸਰੀ- ਨਾ ਉਹਦਾ ਕੇਵਲ ਸਰੀਰਕ ਤੌਰ 'ਤੇ ਨੁਕਸਾਨ ਹੁੰਦਾ ਹੈ, ਬਲਕਿ ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਅਖਲਾਕੀ ਤੌਰ 'ਤੇ ਵੀ ਸਾਨੂੰ ਉਹਦਾ ਨੁਕਸਾਨ ਹੈ। ਅਸੀਂ ਆਪਣੇ ਸੋਹਣੇ ਪੰਜਾਬ ਨੂੰ ਮੁੜ ਹੱਸਦਾ, ਖੇਡਦਾ, ਪੜ੍ਹਦਾ ਅਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਆਪਣੀ ਨੌਜਵਾਨ ਨਸਲ ਨੂੰ ਮੁੜ ਅਸੀਂ ਆਪਣੇ ਸਰੀਰਾਂ ਦੀ ਸੰਭਾਲ ਵੱਲ ਧਿਆਨ ਦੇਣ ਖਾਤਰ ਉਹਨਾਂ ਨੂੰ ਮੁਤਵੱਜੇ ਕੀਤਾ ਹੈ। ਮੈਂ ਸਮਝਦਾ ਹਾਂ ਕਿ ਅੱਜ ਦੀ ਇਹ ਨਸ਼ਾ ਵਿਰੋਧੀ ਜਿਹੜੀ ਰੈਲੀ ਹੈ, ਇਹ ਬਹੁਤ ਹੀ ਜ਼ਿਆਦਾ ਕਾਰਗਰ ਔਰ ਬਹੁਤ ਹੀ ਜ਼ਿਆਦਾ ਮੁਫੀਦ ਔਰ ਬਹੁਤ ਹੀ ਜ਼ਿਆਦਾ ਲਾਭਦਾਇਕ ਸਿੱਧ ਹੋਵੇਗੀ।
ਦੇਖੋ ਜੀ, ਆਪਣੇ ਜਿਹੜੇ ਅਗੇਂਸਟ ਡਰੱਗਸ ਜਿਹੜੀ ਕੈਂਪੇਨ ਚੱਲ ਰਿਹਾ ਹੈਗਾ, ਉਹਦੇ 'ਚ ਮੇਨ ਤਾਂ ਤਿੰਨ ਕੰਪੋਨੈਂਟਸ ਹੈ। ਇੱਕ ਇਨਫੋਰਸਮੈਂਟ ਹੈ, ਜਿਹੜੇ ਆਪਣੇ ਡਰੱਗਸ ਵੇਚਦੇ ਆ ਉਹਨਾਂ ਖਿਲਾਫ ਕਾਰਵਾਈ ਜਿਹੜੀ ਹੈਗੀ ਹੈ ਉਹ ਤੁਸੀਂ ਦੇਖ ਹੀ ਲਿਆ ਹੈਗਾ, ਕੇਸਿਸ ਰਜਿਸਟਰ ਹੋ ਰਹੇ ਆ, ਬੰਦੇ ਅਰੈਸਟ ਹੋ ਰਹੇ ਆ। ਉਸ ਤੋਂ ਬਾਅਦ ਅਵੇਅਰਨੈਸ ਜਿਹੜਾ ਹੈਗਾ ਉਹ ਹੁੰਦਾ ਵੀ ਆਪਾਂ ਜਿਹੜੇ ਫਿਊਚਰ ਦੇ ਵਿੱਚ ਕੋਈ ਨਸ਼ੇ ਵੱਲ ਨਾ ਜਾਵੇ, ਉਹਦੇ ਲਈ ਇਹ ਜਿਹੜੀ ਆਪਾਂ ਰੈਲੀ ਕੱਢ ਰਹੇ ਹਾਂ ਅਵੇਅਰਨੈਸ ਦੀ ਰੈਲੀ ਹੈ, ਲੋਕਾਂ ਨੂੰ ਜਾਗਰੂਕ ਕਰਨਾ ਵੀ ਨਸ਼ੇ ਜਿਹੜੇ ਹੈਗੇ ਆ, ਕਿਉਂਕਿ ਕਈ ਭੁਲੇਖੇ ਹੁੰਦੇ ਆ ਲੋਕਾਂ ਨੂੰ ਵੀ ਨਸ਼ੇ ਜਿਹੜੇ ਹੈਗੇ ਆ ਵੀ ਅਸੀਂ ਨਸ਼ਾ ਸ਼ੁਰੂ ਕਰ ਲਾਂਗੇ, ਜਦੋਂ ਮਰਜ਼ੀ ਛੱਡ ਦਈਏ, ਤੇ ਐਡੀ ਵੀ ਕੋਈ ਮਾੜੀ ਚੀਜ਼ ਨਹੀਂ ਹੁੰਦੀ। ਉਹਦੇ ਅਗੇਂਸਟ ਜਿਹੜੀ ਹੈਗੀ ਆ ਆਪਾਂ ਰੈਲੀ ਕੱਢ ਰਹੇ ਹਾਂ ਅਵੇਅਰਨੈਸ ਕ੍ਰੀਏਟ ਕਰਨ ਨੂੰ, ਤਾਂ ਕਿ ਲੋਕੀ ਇਹਦੇ ਤੋਂ ਦੂਰ ਜਾਣ। ਬਾਕੀ ਟਰੀਟਮੈਂਟ ਦਾ ਪਾਰਟ ਹੈ, ਤੇ ਟਰੀਟਮੈਂਟ ਜਿਹੜੇ ਕੋਈ ਨਸ਼ੇ ਕਰਦੇ ਹੈਗੇ ਉਹ ਹੈਲਥ ਡਿਪਾਰਟਮੈਂਟ ਜਿਹੜਾ ਹੈਗਾ ਉਹਨਾਂ ਦਾ ਆਲਰੇਡੀ ਓਟ ਸੈਂਟਰਸ ਦੇ ਥਰੂ ਟਰੀਟਮੈਂਟ ਚੱਲ ਰਿਹਾ। ਸੋ ਇਹ ਜਿਹੜਾ ਆਪਾਂ ਡਰੱਗਸ ਦੇ ਅਗੇਂਸਟ ਕੈਂਪੇਨ ਆ, ਉਹਦਾ ਇੱਕ ਲੜੀ ਦੇ ਵਿੱਚ ਇਹ ਇੱਕ ਉਹਦਾ ਕੰਪੋਨੈਂਟ ਹੈ।
ਅ, ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਤੇ ਏਡੀਸੀ ਸਾਹਿਬ ਨੇ ਦੱਸਿਆ ਆ, ਪੰਜਾਬ ਪੁਲਿਸ ਵੱਲੋਂ ਮੇਨ ਇਨਫੋਰਸਮੈਂਟ ਦਾ ਆ ਤੇ ਕਾਫੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਕੇਸ ਰਜਿਸਟਰਡ ਕਰ ਰਹੇ ਆ। ਜਿਹੜੀ ਮਾਨਯੋਗ ਪੰਜਾਬ ਸਰਕਾਰ ਨੇ ਸੇਫ ਪੰਜਾਬ ਹੈਲਪਲਾਈਨ ਸ਼ੁਰੂ ਕਰੀ ਆ, ਉਹਦੇ ਅਨੁਸਾਰ ਸਾਨੂੰ ਕਾਫੀ ਜਿਹੜੀਆਂ ਪਬਲਿਕ ਵੱਲੋਂ ਸਹਿਯੋਗ ਮਿਲ ਰਿਹਾ ਆ ਤੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾ ਰਹੇ ਆ।